ਮੈਨੂੰ ਇੰਨੀ ਕੁ ਪ੍ਰੋਬਲਮ ਸੀ ਬੀਪੀ ਵਗੈਰਾ ਦੀ ਵੀ, ਹੋਰ ਵੀ ਮੇਰੇ ਐਕਸੀਡੈਂਟ ਹੋਇਆ, ਇੱਥੇ ਸਟਿਚ ਵੀ ਲੱਗੇ ਸੀ, ਮੇਰਾ ਟੇਲਬੋਨ ਫ੍ਰੈਕਚਰ ਹੈ। ਬਾਬਾ ਜੀ ਦੀ ਇੰਨੀ ਕੁ ਮਿਹਰ ਆ ਨਾ, ਮੈਨੂੰ ਕੋਈ ਬਿਮਾਰੀ ਨਹੀਂ ਰਹੀ ਸਮਝੋ। ਬਾਹਰ ਜਾਣ ਦੀ ਫਾਈਲ ਲੱਗੀ ਹੋਈ ਹੈ ਮੇਰੀ, ਉਹ ਵੀ ਬਾਬਾ ਜੀ ਆਪਣੇ ਆਪ ਹੀ ਕਰਨਗੇ, ਦੇਖੋ ਕੀ ਬਣਦਾ ਹਨਾ। ਅਸੀਂ ਤਾਂ ਸਿਰਫ ਇਹੀ ਕਹਾਂਗੇ, ਸੇਵਾ ਕਰੋ, ਨਿਸਭਾਵਨਾ ਦੇ ਨਾਲ ਕਰੋ, ਕਿਸੇ ਨਾਲ ਦਬਾਅ ਭੇਵ ਨਹੀਂ ਕਰਨਾ। ਜੋ ਵੀ ਗੁਰਬਾਣੀ ਦੇ ਵਿੱਚੋਂ ਮਿਲਦਾ ਵਾ, ਉਹ ਗੁਰਬਾਣੀ ਦੇ ਵਿੱਚੋਂ ਲੈਣ ਦੀ ਕੋਸ਼ਿਸ਼ ਕਰੋ, ਕਿਸੇ ਦੇ ਨਾਲ ਭੇਦਭਾਵ ਨਾ ਕਰੋ। ਜਦੋਂ ਆਪਾਂ ਸੇਵਾ ਕਰਦੇ ਆ ਨਾ, ਸੇਵਾ ਇੱਕ ਮਨ ਕਰਕੇ ਹੋਣੀ ਚਾਹੀਦੀ ਆ। ਇਹ ਨਹੀਂ ਹੈਗਾ ਵੀ ਉਹ ਮੇਰਾ ਸੇਵਾਦਾਰ ਆ, ਉਹ ਮੇਰਾ ਸੇਵਾਦਾਰ ਆ। ਹੁਣ ਅਸੀਂ ਸਾਰੇ ਸੇਵਾਦਾਰ ਆ, ਇਹ ਮਨਚੂਰੀਅਨ ਲਗਾਉਂਦੇ ਨੇ ਸਾਰੇ, ਅਸੀਂ ਅਲੱਗ-ਅਲੱਗ ਮਤਲਬ ਕੈਟਾਗਰੀ 'ਚ ਕੰਮ ਕਰਦੇ ਆ। ਮੈਂ ਇਹਨਾਂ ਕੋਲੋਂ ਜਾ ਕੇ ਕੁਝ ਵੀ ਲਿਆ ਕੇ ਮੈਂ ਸਾਰਿਆਂ ਦੇ ਵਿੱਚ ਡਿਵਾਈਡ ਕਰਕੇ ਖਾਂਦੀ ਆ। ਮੈਂ ਜੇ ਚਾਰ ਪੀਸ ਲਿਆਉਂਗੀ ਨਾ, ਮੈਂ ਚਾਰ ਜਾਣਿਆਂ ਨੂੰ ਦੇ ਕੇ ਫਿਰ ਮੈਂ ਪ੍ਰਸ਼ਾਦ ਛਕਦੀ ਹਾਂ। ਹਸਬੈਂਡ ਦੀ ਡੈਥ ਹੋਈ ਕਰੋਨਾ ਪੀਰੀਅਡ ਦੇ ਵਿੱਚ, ਉਹ ਤੋਂ ਬਾਅਦ ਸਵਾ ਮਹੀਨੇ ਬਾਅਦ ਮੇਰਾ ਐਕਸੀਡੈਂਟ ਹੋਇਆ, ਅਠਾਈ ਟਾਂਕੇ ਮੇਰੇ ਸਿਰ ਤੇ ਲੱਗੇ, ਅਠਤਾਲੀ ਟਾਂਕੇ ਮੇਰੇ ਪੈਰ ਤੇ ਲੱਗੇ, ਮੇਰਾ ਪੈਰ ਸਾਰਾ ਖਤਮ ਹੋ ਗਿਆ ਸੀ। ਅੰਮ੍ਰਿਤ ਛਕੇ ਨੂੰ ਮੈਨੂੰ ਸਾਢੇ ਚਾਰ ਸਾਲ ਹੋ ਗਏ। ਜਦੋਂ ਦਾ ਮੈਂ ਅੰਮ੍ਰਿਤ ਛਕਿਆ, ਚਾਲੀ ਦਿਨਾਂ ਦੇ ਵਿੱਚ ਮੇਰਾ ਪੈਰ ਬਿਲਕੁਲ ਠੀਕ ਹੋ ਗਿਆ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਮੈਂ ਸਤਵਿੰਦਰ ਕੌਰ, ਮੈਨੂੰ ਮੈਂ ਸੱਤਵਾਂ ਚੁਪਹਿਰਾ ਕੱਟ ਰਹੀ ਹਾਂ। ਮੈਨੂੰ ਬਾਬਾ ਜੀ ਦੀ ਇੰਨੀ ਕੁ ਮਿਹਰ ਆ, ਮਤਲਬ ਕਿ ਮੈਨੂੰ ਇੰਨੀ ਕੁ ਪ੍ਰੋਬਲਮ ਸੀ ਬੀਪੀ ਵਗੈਰਾ ਦੀ ਵੀ, ਹੋਰ ਵੀ ਮੇਰੇ ਐਕਸੀਡੈਂਟ ਹੋਇਆ, ਇੱਥੇ ਸਟਿਚ ਵੀ ਲੱਗੇ ਸੀ, ਮੇਰਾ ਟੇਲਬੋਨ ਫ੍ਰੈਕਚਰ ਆ। ਬਾਬਾ ਜੀ ਦੀ ਇੰਨੀ ਕੁ ਮਿਹਰ ਆ ਨਾ, ਮੈਨੂੰ ਕੋਈ ਬਿਮਾਰੀ ਨਹੀਂ ਰਹੀ ਸਮਝੋ ਕਿ। ਬਾਹਰ ਜਾਣ ਦੀ ਫਾਈਲ ਲੱਗੀ ਹੋਈ ਹੈ ਮੇਰੀ, ਉਹ ਵੀ ਬਾਬਾ ਜੀ ਆਪਣੇ ਆਪ ਹੀ ਕਰਨਗੇ, ਦੇਖੋ ਕੀ ਬਣਦਾ ਹਨਾ। ਅਸੀਂ ਤਾਂ ਸਿਰਫ ਇਹੀ ਕਹਾਂਗੇ, ਸੇਵਾ ਕਰੋ, ਨਿਸਭਾਵਨਾ ਦੇ ਨਾਲ ਕਰੋ, ਕਿਸੇ ਨਾਲ ਦਬਾਅ ਭੇਵ ਨਹੀਂ ਕਰਨਾ। ਜੋ ਵੀ ਗੁਰਬਾਣੀ ਦੇ ਵਿੱਚੋਂ ਮਿਲਦਾ ਵਾ, ਉਹ ਗੁਰਬਾਣੀ ਦੇ ਵਿੱਚੋਂ ਲੈਣ ਦੀ ਕੋਸ਼ਿਸ਼ ਕਰੋ, ਕਿਸੇ ਦੇ ਨਾਲ ਭੇਦਭਾਵ ਨਾ ਕਰੋ। ਜਦੋਂ ਆਪਾਂ ਸੇਵਾ ਕਰਦੇ ਆ ਨਾ, ਸੇਵਾ ਇੱਕ ਮਨ ਕਰਕੇ ਹੋਣੀ ਚਾਹੀਦੀ ਆ। ਇਹ ਨਹੀਂ ਹੈਗਾ ਵੀ ਉਹ ਮੇਰਾ ਸੇਵਾਦਾਰ ਆ, ਉਹ ਮੇਰਾ ਸੇਵਾਦਾਰ ਆ। ਹੁਣ ਅਸੀਂ ਸਾਰੇ ਸੇਵਾਦਾਰ ਆ, ਇਹ ਮਨਚੂਰੀਅਨ ਲਗਾਉਂਦੇ ਨੇ ਸਾਰੇ, ਅਸੀਂ ਅਲੱਗ-ਅਲੱਗ ਮਤਲਬ ਕੈਟਾਗਰੀ 'ਚ ਕੰਮ ਕਰਦੇ ਆ। ਮੈਂ ਇਹਨਾਂ ਕੋਲੋਂ ਜਾ ਕੇ ਕੁਝ ਵੀ ਲਿਆ ਕੇ ਮੈਂ ਸਾਰਿਆਂ ਦੇ ਵਿੱਚ ਡਿਵਾਈਡ ਕਰਕੇ ਖਾਂਦੀ ਆ। ਮੈਂ ਜੇ ਚਾਰ ਪੀਸ ਲਿਆਉਂਗੀ ਨਾ, ਮੈਂ ਚਾਰ ਜਾਣਿਆਂ ਨੂੰ ਦੇ ਕੇ ਫਿਰ ਮੈਂ ਪ੍ਰਸ਼ਾਦ ਛਕਦੀ ਹਾਂ।
ਵਾਹਿਗੁਰੂ ਜੀ, ਜਿਵੇਂ ਤੁਸੀਂ ਦੱਸਿਆ ਵੀ ਤੁਹਾਡਾ ਸੱਤਵਾਂ ਚੁਪਹਿਰਾ ਹੈ, ਉਹ ਦੁੱਖ ਸਭ ਦੂਰ ਹੋਏ ਨੇ ਜੋ ਜੀਵਨ 'ਚ ਸੀਗੇ, ਤਾਂ ਅ, ਕਿਸ ਤਰੀਕੇ ਨਾਲ ਪੌੜੀ ਦਰ ਪੌੜੀ ਜਿਹੜਾ ਕੀ ਹੈ ਦੁੱਖ ਕੱਟਿਆ ਤੇ ਯਕੀਨ ਜਿਹੜਾ ਵਧਿਆ ਵੀ ਅੱਜ ਸੱਤਵਾਂ ਚੁਪਹਿਰਾ ਕੱਟ ਰਹੇ ਹਾਂ?
ਚੁਪਹਿਰਾ ਤਾਂ ਮਤਲਬ ਕਿ ਜਦੋਂ ਕੁ ਤਾਂ ਮੈਂ ਮੈਂ ਪਹਿਲਾਂ ਮੇਰੇ ਹਸਬੈਂਡ ਦੀ ਡੈਥ ਹੋਈ ਕਰੋਨਾ ਪੀਰੀਅਡ ਦੇ ਵਿੱਚ, ਉਹ ਤੋਂ ਬਾਅਦ ਸਵਾ ਮਹੀਨੇ ਬਾਅਦ ਮੇਰਾ ਐਕਸੀਡੈਂਟ ਹੋਇਆ, ਅਠਾਈ ਟਾਂਕੇ ਮੇਰੇ ਸਿਰ ਤੇ ਲੱਗੇ, ਅਠਤਾਲੀ ਟਾਂਕੇ ਮੇਰੇ ਪੈਰ ਤੇ ਲੱਗੇ, ਮੇਰਾ ਪੈਰ ਸਾਰਾ ਖਤਮ ਹੋ ਗਿਆ ਸੀ। ਬਾਬਾ ਜੀ ਦੀ ਇੰਨੀ ਕੁ ਮੇਰੇ, ਜਦੋਂ ਮੈਂ ਅੰਮ੍ਰਿਤ ਛਕਿਆ, ਅੰਮ੍ਰਿਤ ਛਕੇ ਨੂੰ ਮੈਨੂੰ ਸਾਢੇ ਚਾਰ ਸਾਲ ਹੋ ਗਏ। ਜਦੋਂ ਦਾ ਮੈਂ ਅੰਮ੍ਰਿਤ ਛਕਿਆ, ਚਾਲੀ ਦਿਨਾਂ ਦੇ ਵਿੱਚ ਮੇਰਾ ਪੈਰ ਬਿਲਕੁਲ ਠੀਕ ਹੋ ਗਿਆ ਸੀ। ਚਾਲੀ ਦਿਨਾਂ ਦੇ ਵਿੱਚ ਮੇਰਾ ਪੈਰ ਭਰ ਗਿਆ ਸੀ, ਨਹੀਂ ਤਾਂ ਤਿੰਨ ਸਾਲ ਲੱਗ ਗਏ ਸੀ ਮੇਰੇ ਪੈਰ ਠੀਕ ਹੋਣ ਨੂੰ। ਕਹਿੰਦੇ ਨੇ ਬਾਬਾ ਦੀਪ ਸਿੰਘ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੰਨੀ ਕੁ ਸ਼ਕਤੀ ਆ ਨਾ, ਉਹ ਸਾਰਿਆਂ ਨੂੰ ਪਾਰ ਉਤਾਰੇ ਕਰਦਾ।
ਬਿਲਕੁਲ ਜੀ।
ਮੈਨੂੰ ਇੰਨਾ ਕੁ ਯਕੀਨ ਆ ਗੁਰੂ ਗ੍ਰੰਥ ਸਾਹਿਬ ਤੇ ਤੇ ਬਾਬਾ ਦੀਪ ਸਿੰਘ ਤੇ। ਮੈਂ ਕਹਿੰਦੀ ਸਾਰੇ ਉਹਨਾਂ ਦੀ ਸੇਵਾ ਕਰੋਗੇ ਤੇ ਸਾਰੇ ਹੀ ਫਲ ਪਾਉਣਗੇ। ਆਪਾਂ ਇਹ ਨਹੀਂ ਕਹਿੰਦੇ ਵੀ ਹਾਂ ਆਪਾਂ ਹਰੇਕ ਕਿਸੇ ਧਰਮ ਦੇ ਨਾਲ ਆ, ਕੋਈ ਵੀ ਧਰਮ ਇੱਥੇ ਆ ਕੇ ਆਪਾਂ ਨੂੰ ਕੈਂਸਰ ਦੇ ਪੇਸ਼ੈਂਟ ਤੱਕ ਵੀ ਠੀਕ ਹੁੰਦੇ ਨੇ, ਕਿਸੇ ਨੂੰ ਹਾਰਟ ਦੀ ਪ੍ਰੋਬਲਮ, ਹਾਰਟ ਦੇ ਪੇਸ਼ੈਂਟ ਵੀ ਠੀਕ ਹੁੰਦੇ ਨੇ।
ਬਿਲਕੁਲ ਜੀ।
ਅਸੀਂ ਕਹਿੰਦੇ ਮੇਰੀਆਂ, ਮੈਂ ਤਾਂ ਹੁਣ ਇਹ ਸੋਚਿਆ ਬਾਬਾ ਜੀ ਮੇਰੀਆਂ ਅੱਖਾਂ ਦੀਆਂ ਐਨਕਾਂ ਉਤਾਰ ਦਿਓ, ਬਾਕੀ ਦੇਖੋ ਬਾਬਾ ਜੀ ਦੀ ਮਿਹਰ ਹੋਊਗੀ ਤੇ ਕਦੋਂ ਐਨਕਾਂ ਵੀ ਉੱਤਰ ਜਾਣਗੀਆਂ।
ਹਾਂ। ਯਕੀ- ਯਕੀਨ ਹੈ ਪੂਰਾ, ਹੈ ਨਾ ਵੀ?
ਪੂਰਾ ਯਕੀਨ ਆ ਜੀ। ਅੱਜ ਮੈਂ ਬਾਰਾਂ ਵਜੇ, ਅੱਜ ਮੈਂ ਦਸ ਵਜੇ, ਮਤਲਬ ਅੱਠ ਵਜੇ ਤੱਕ ਮੈਂ ਘਰ ਸੀਗੀ।
ਹੂੰ।
ਮੇਰਾ ਮਨ ਮਤਲਬ ਇੱਥੇ ਸੀਗਾ, ਬਾਰਿਸ਼ ਹੋ ਰਹੀ ਸੀਗੀ। ਜਦੋਂ ਬਾਰਿਸ਼ ਹੋਈ, ਮੈਂ ਕਿਹਾ ਬਾਬਾ ਜੀ ਹੁਣ ਤੁਸੀਂ ਬੁਲਾਣਾ। ਬਾਰਿਸ਼ ਰੁਕੀ, ਬਾਰਾਂ ਵਜੇ ਮੈਂ ਘਰੋਂ ਚੱਲੀ, ਬਾਰਾਂ ਵਜੇ ਮੈਂ ਸਾਢੇ ਬਾਰਾਂ ਵਜੇ ਇੱਥੇ ਪਹੁੰਚ ਗਈ। ਆਂਦੀ ਫਿਰ ਮੈਂ ਸੇਵਾ ਕੀਤੀ। ਮੇਰੇ ਮਨ ਦੇ ਵਿੱਚ ਇੰਨੀ ਕੁ ਤਸੱਲੀ ਹੋਈ, ਮੇਰੇ ਬਾਬਾ ਜੀ ਨੇ ਮੇਰੀ ਹਾਜ਼ਰੀ ਮਨਜ਼ੂਰ ਕਰ ਲਈ।
ਵਾਹਿਗੁਰੂ, ਤੁਸੀਂ ਬਾਰਿਸ਼ ਦੀ ਗੱਲ ਕੀਤੀ ਹੈ ਤਾਂ ਜਿਵੇਂ ਅੱਜ ਇੰਨੀ ਬਰਸਾਤ ਹੋਈ ਹੈ, ਪਰ ਦੇਖੋ ਸੰਗਤ ਦਾ ਇਕੱਠ ਉਸੇ ਤਰੀਕੇ ਨਾਲ ਸਗੋਂ ਵਧੀਆ ਹੀ ਲੱਗਦਾ ਵੀ ਅ, ਸੰਗਤ ਦੇ ਯਕੀਨ ਬਹੁਤ ਹੈ, ਵਿਸ਼ਵਾਸ।
ਬਾਬਾ ਜੀ, ਮੈਂ ਬਾਬਾ ਜੀ ਦੇ ਮੂਹਰੇ ਇੰਨੀ ਕੁ ਸਾਡੀ ਹੈਗੀ ਹੈ ਨਾ, ਬਾਬਾ ਜੀ ਇੰਨੀ ਕੁ ਸਾਡੇ ਤੇ ਮਿਹਰ ਕੀਤੀ ਹੈ ਨਾ, ਇੱਥੋਂ ਨਹੀਂ ਲੋਕ ਆਉਂਦੇ, ਲੋਕ ਮਲੇਰਕੋਟਲੇ ਤੋਂ, ਨਾਭੇ ਪਟਿਆਲੇ ਤੋਂ, ਸਾਹਨੇਵਾਲ ਵਗੈਰਾ ਤੋਂ ਵੀ ਬਹੁਤ ਦੂਰੋਂ ਦੂਰੋਂ ਬੰਦੇ ਆਉਂਦੇ ਆ। ਕਿਉਂ? ਉਹਨਾਂ ਨੂੰ ਅੰਦਰ ਪਰਮਾਤਮਾ ਬਾਬਾ ਦੀਪ ਸਿੰਘ ਤੇ ਇੰਨਾ ਕੁ ਭਰੋਸਾ ਵਾ ਨਾ, ਜਿਹੜੇ ਕਿ ਕੈਂਸਰ ਕੀਮੋਥੈਰੇਪੀਆਂ ਹੁੰਦੀਆਂ ਸੀ ਉਹ ਵੀ ਬੰਦੇ ਠੀਕ ਹੋ ਗਏ, ਜਿਨ੍ਹਾਂ ਦੇ ਬ੍ਰੇਨ ਸਰਜਨ ਹੋਣ ਸਰਜਰੀ ਹੋਣ ਵਾਲੀ ਸੀ ਉਹ ਵੀ ਬੰਦੇ ਠੀਕ ਹੋਏ ਨੇ। ਹੁਣ ਮੈਂ ਹੀ ਸੋਚ ਲਓ, ਮੈਨੂੰ ਮੈਨੂੰ ਬੀਪੀ ਪ੍ਰੋਬਲਮ ਆ, ਮੈਨੂੰ ਹਰ ਇੱਕ ਚੀਜ਼ ਦੀ ਪ੍ਰੋਬਲਮ ਆ, ਡਾਇਬੀਟੀ ਵੀ ਆ ਮੈਂ, ਲੇਕਿਨ ਮੈਂ ਹੁਣ ਦੋ ਛੇ ਮਹੀਨੇ ਸੱਤ ਮਾਸ ਪੈਰਾ ਆ, ਮੈਂ ਕੋਈ ਮੈਡੀਸਨ ਨਹੀਂ ਖਾਂਦੀ, ਕੋਈ ਵੀ ਮੈਡੀਸਨ ਨਹੀਂ ਖਾਂਦੀ ਮੈਂ।
ਕੁਛ ਵੀ ਨਹੀਂ।
ਸਾਰੀ ਮੇਰੀ ਮੈਡੀਸਨ ਬਾਬਾ ਦੀਪ ਸਿੰਘ ਨੇ ਖਤਮ ਕਰਤੀ ਹੈ। ਮੈਨੂੰ ਇੰਨਾ ਕੁ, ਮੇਰੇ ਐਕਸੀਡੈਂਟ ਹੋਏ ਸੀ ਪਿਛਲੇ ਹਫਤੇ, ਸਟਿਚ ਲੱਗੇ ਨੇ, ਬਾਬਾ ਜੀ ਦੇ ਜੋਤ ਦੇ ਘਿਓ ਦੇ ਨਾਲ ਮੇਰੇ ਸਾਰੇ ਟਾਂਕੇ ਠੀਕ ਹੋ ਗਏ ਆ।
ਹੂੰ।
ਇਹ ਇੰਨਾ ਬੜਾ ਪੂਰਾ ਸੁੱਜ ਗਿਆ ਸੀ ਪਿਛਲੇ ਹਫਤੇ ਸੀ, ਮੈਂ ਪੱਟੀ ਲੱਗੀ ਹੋਈ ਸੀ ਪਿਛਲੇ ਬੁੱਧਵਾਰ।
ਅੱਛਾ ਜੀ, ਤੇ ਇਹ ਇਸ ਵਾਰ ਬਿਲਕੁਲ ਠੀਕ ਹੈ।
ਦੇਖ ਲਓ, ਨੀਟ ਐਂਡ ਕਲੀਨ, ਬਿਲਕੁਲ ਠੀਕ ਹੈ।
ਕਿਆ
ਦੇਖ ਲਓ, ਮਾੜੇ ਮਾੜਾ ਜਿਹਾ ਨਿਸ਼ਾਨ ਹੈ, ਲੇਕਿਨ ਬਾਬਾ ਜੀ ਨੇ ਬਿਲਕੁਲ ਠੀਕ ਕਰਤਾ।
ਹਾਂ।
ਦੇਸੀ ਘਿਓ ਮੈਂ ਹੁਣ ਵੀ ਲੈ ਕੇ ਚੱਲੀ ਹਾਂ ਜੋਤ ਦਾ।
ਹੂੰ।
ਜਿੱਥੇ ਵੀ ਕੋਈ ਦਰਦ ਹੈਗਾ ਉੱਥੇ ਲਾਉਂਗੇ, ਉੱਥੇ ਬਿਲਕੁਲ ਦਰਦਾਂ ਦੂਰ ਹੋ ਜਾਂਦੀਆਂ ਨੇ। ਬਾਕੀ ਵਿਸ਼ਵਾਸ ਦੀ ਗੱਲ ਆ, ਜੇ ਤੁਸੀਂ ਵਿਸ਼ਵਾਸ ਕਰੋਗੇ ਬਾਰੇ ਨਿਆਰੇ ਹੋ ਜਾਣਗੇ ਤੁਹਾਡੇ।
ਬਿਲਕੁਲ ਬਿਲਕੁਲ, ਠੀਕ ਹੈ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦਾ ਮੈਨੂੰ ਲਿੰਕ ਭੇਜ ਦਿਓ।